ਲਓ ਜੀ ਦੋਸਤੋ, ਆਪਾਂ 29 ਅਗਸਤ ਨੂੰ ਨਾ ਇੱਕ ਵੀਡੀਓ ਪਾਈ ਸੀ ਵੀ ਖੇਤੀ ਘਾਟੇ ਦਾ ਸੌਦਾ ਨਹੀਂ, ਜਾਂ ਆਪਾਂ ਕਹਿ ਦਈਏ ਵੀ ਖੇਤੀ ਦੇ ਵਿੱਚ ਹੋਣ ਵਾਲੇ ਨੁਕਸਾਨ ਜਿਹੜੇ ਕਿ ਉਹ ਜ਼ਿਆਦੇ ਨਹੀਂ, ਥੋੜ੍ਹੇ ਜਿਹੇ ਤਰੀਕੇ ਬਦਲਣ ਦੀ ਲੋੜ ਆ ਆਪਾਂ ਨੂੰ। ਆਹ ਆਪਾਂ ਮੱਕੀ ਬੀਜੀ ਸੀ ਪਸ਼ੂਆਂ ਵਾਸਤੇ, ਚਾਰੇ ਵਾਸਤੇ। ਮੀਂਹ ਪੈ ਗਿਆ, ਪਾਣੀ ਖੜ੍ਹ ਗਿਆ ਤੇ ਜਮਾਂ ਥੋੜ੍ਹੀ ਥੋੜ੍ਹੀ ਸੀਗੀ ਬਈ, ਵਾਹ ਤੀ ਉਹ ਆਪਾਂ ਮੱਕੀ ਵਾਹ ਤੀ, ਦੁਬਾਰੇ ਵਾਹਣ ਨਹੀਂ ਬੱਤ ਆਇਆ। ਫੇਰ ਆਪਾਂ ਇਹ ਮੱਕੀ ਉਦੋਂ ਬਾਅਦ ਜਦੋਂ ਵਾਹਣ ਬੱਤ ਆਇਆ ਤੇ ਵੱਟਾਂ ਦੇ ਉੱਤੇ ਲਾਈ ਇਸ ਤਰ੍ਹਾਂ। ਵੱਟਾਂ ਦੇ ਉੱਤੇ ਨਾ ਆਪਾਂ ਹਲੀਰੀ ਨਾਲ ਓੜੇ ਕੱਢਤੇ, ਪਾੜਿਆਂ ਦੇ ਉੱਤੇ ਤਿੰਨ ਤਿੰਨ ਓੜੇ। ਤੇ 29 ਅਗਸਤ ਨੂੰ ਇਹ ਆਪਾਂ ਪਾਣੀ ਲਾ ਰਹੇ ਸੀ ਇਹਨੂੰ, ਉੱਗਰੀ ਸੀ ਤੇ ਆਪਾਂ ਵੀਡੀਓ ਪਾਈ ਸੀ ਵੀ ਬਹੁਤ ਵਧੀਆ। ਤੇ ਉਦੋਂ ਮੀਂਹ ਵੀ ਉਦੋਂ ਬਾਅਦ ਪਿਆ ਗਾ, ਬਹੁਤ ਪਾਣੀ ਖੜ੍ਹ ਗਿਆ ਸੀ। ਪਰ ਦੇਖੋ ਮੱਕੀ ਦਾ ਰਿਜ਼ਲਟ। ਤੇ ਉੱਥੇ ਚਾਚੇ ਕਨੇ ਬੀਜੀ ਸੀ ਮੱਕੀ, ਤਿੰਨ ਚਾਰ ਘਰਾਂ ਨੇ ਮੇਰੇ ਨਾਲ ਬੀਜੀ ਸੀ, ਦੂਜੇ ਚਾਚੇ ਕਨੇ ਬੀਜੀ ਸੀ। ਦੋ ਘਰਾਂ ਨੇ ਤਾਂ ਵਾਹ ਕੇ ਬੀਜਤੀ ਦੁਬਾਰੇ, ਤੇ ਇੱਕ ਕਿਤੇ ਕਿਤੇ ਟਾਂਡਾ ਜਿਹਾ ਸੀ ਚਾਚੇ ਨੇ, ਦੂਜੇ ਨੇ ਰੱਖ ਲਈ ਵੀ ਚੱਲ ਯਾਰ ਜੇ ਦੁਬਾਰੇ ਹੁਣ ਕੀ ਪਤਾ ਕਦੋਂ ਹੋਊਗੀ, ਆਪਾਂ ਕਦੋਂ ਬੱਤ ਆਊ ਵਾਹਣ, ਵੀ ਚੱਲ ਜਿੰਨਾ ਇਹ ਹੋਊਗਾ ਹਰਾ ਚਾਰਾ ਘਾਹ ਕੰਦੂ ਵਿੱਚ ਰਲਾ ਕੇ ਵੀ ਓਨਾ ਕੁ ਆਪਾਂ ਕਰ ਲਾਂਗੇ। ਤੇ ਆਹ ਹੁਣ ਆਹ ਮੱਕੀ ਦਾ ਰਿਜ਼ਲਟ ਬਹੁਤ ਸੋਹਣਾ ਆਇਆ ਗਾ ਆਪਾਂ ਨੂੰ ਵੱਟਾਂ ਵਾਲੀ ਦਾ। ਖਾਲੀਆਂ ਬਣਾ ਕੇ ਆਏ ਪਾੜਿਆਂ ਦੇ ਉੱਤੇ ਆਪਾਂ ਮੱਕੀ ਲਾਈ ਸੀਗੀ ਇਹ ਤਿੰਨ ਤਿੰਨ ਓੜੇ। ਬਹੁਤ ਸੋਹਣਾ ਰਿਜ਼ਲਟ ਆਇਆ। ਆਪਾਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੀ ਸੀ। ਤੇ ਆਪਾਂ ਅੱਜ ਆਹ ਕਰ ਰਹੇ ਹਾਂ, ਹੁਣ ਆਪਣੀ ਮੱਕੀ ਵੀ ਤਿਆਰ ਆ ਵਾਢੇ ਵਾਸਤੇ, ਪਰ ਹਜੇ ਆਪਾਂ 4 ਦਿਨ ਵਾਢਾ ਲਾਉਂਦੇ ਨਹੀਂ ਇਹਨੂੰ, 10 ਕੁ ਦਿਨਾਂ ਤੱਕ ਲਾਵਾਂਗੇ, ਹੋਰ ਹੋ ਜੂਗੇ ਜਿਹੜੇ ਕੋਈ ਛੋਟੇ ਆ। ਜਿਵੇਂ ਪਾਣੀ ਵੱਧ ਖੜ੍ਹ ਗਿਆ, ਵੱਟ ਕੋਈ ਨੀਵੀਂ ਆ, ਦੇਖੋ ਇਹਨੂੰ ਇੰਨਾ ਧੱਕਾ ਲੱਗ ਗਿਆ ਵੱਟ ਦੇ ਉੱਤੇ ਵੀ ਆਹ ਓੜੇ ਨੂੰ। ਇੱਧਰ ਪਾਣੀ ਵੱਧ ਖੜ੍ਹ ਗਿਆ, ਕੋਈ ਝੋਨੇ 'ਚੋਂ ਪੈ ਗਿਆ। ਆਹ ਦੇਖੋ, ਆਹ ਵੱਟ ਉੱਚੀ ਸੀਗੀ, ਆਹ ਉੱਚੀਆਂ ਵੱਟਾਂ ਤੇ ਦੇਖੋ ਕਿੰਨੀ ਕਿੰਨੀ ਗਈ ਆ। ਇਹਦਾ ਕਰਕੇ ਆਪਾਂ ਕਹਿਣੇ ਆ ਵੀ ਹੁਣ ਇਸ ਟਾਈਮ ਖੇਤੀ ਜ਼ੋਰ ਦੀ ਜਾਂ ਕਿ ਜਿਵੇਂ ਕਹਿੰਦੇ ਹੁੰਦੇ ਸੀ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਉਹ ਜਿਹੇ ਕੰਮ ਨਹੀਂ ਰਹੇ। ਹੁਣ ਤਾਂ ਖੇਤੀ ਤਕਨੀਕ ਦੀ ਰਹਿ ਗਈ ਜੀ ਦੋਸਤੋ, ਤਕਨੀਕ ਦੀ ਤੇ ਦਿਮਾਗ ਦੀ ਖੇਤੀ ਰਹਿ ਚੁੱਕੀ ਆ। ਇਹ ਵੀ ਸਾਨੂੰ ਬਹੁਤ ਜ਼ੋਰ ਲਾਇਆ ਵੀ ਮੈਂ ਸਾਰੇ ਹੀ ਸੋਚਦੇ ਸੀ, ਮੈਂ ਵੀ ਸੋਚਦਾ ਸੀ ਵੀ ਯਾਰ ਸਾਰੇ 18 ਓੜੇ ਨਿਕਲਦੇ ਆ, 19, ਵੀ ਕਿੰਨੀ ਕੁ ਮੱਕੀ ਹੋਊਗੀ। ਤੇ ਜਿਹੜੇ ਆਪਾਂ ਉਸ ਲੋਟ ਜੇ 50 ਓੜੇ ਵੀ ਕੱਢ ਦਿੰਦੇ ਤੇ ਉਹਨੇ ਹੋਣਾ ਹੈ ਨਹੀਂ ਸੀਗਾ। ਤੇ ਉਹਦੇ ਨਾਲੋਂ ਇਹ ਆਪਣੇ 22 ਓੜੇ ਆ, 22 ਓੜੇ ਬਹੁਤ ਵਧੀਆ। ਲਓ ਜੀ, ਧੰਨਵਾਦ ਦੋਸਤੋ।